ਤਾਂ ਜਿਹੜੀ ਰੈਲੀ ਕੱਢੀ ਜਾ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਜਿਹੜੀ ਇਹ ਰੈਲੀ ਖੂਨਦਾਨ ਦੇ ਰਿਲੇਟਡ, ਵਿਸ਼ਾਲ ਜਿਹੜਾ ਖੂਨਦਾਨ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਵੱਲੋਂ, ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਅਹਿਮਦਗੜ੍ਹ ਵੱਲੋਂ, ਇਹ ਬਹੁਤ ਹੀ ਇੱਕ ਵੱਡਾ ਉਪਰਾਲਾ ਹੈ ਜੀ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਖੂਨਦਾਨ ਕਰਨਾ ਬਹੁਤ ਵੱਡੀ ਇੱਕ ਗੱਲ ਹੈ ਤੇ ਜ਼ਰੂਰਤਮੰਦ ਵੀ ਗੱਲ ਹੈਗੀ ਹੈ, because ਇਹ ਜਿਹੜੀ ਹੈਗੀ ਹੈ, ਇਹ ਇੱਕ ਹੀਲਿੰਗ ਪਾਵਰ ਹੈਗੀ ਹੈ। ਜਿਨ੍ਹਾਂ ਨੂੰ ਲੋੜ ਹੈਗੀ ਹੈ, ਉਹਨਾਂ ਨੂੰ ਹੀਲ ਕਰਨ ਲਈ ਜਾਂ ਉਹਨਾਂ ਨੂੰ ਮੁੜ ਇੱਕ ਨਾਰਮਲ ਜ਼ਿੰਦਗੀ ਜੀਣ ਲਈ ਇੱਕ ਪ੍ਰੇਰਨਾ ਦਿੰਦੀ ਹੈ। ਤੇ ਇਹਦੇ ਲਈ ਅੱਜ ਮੈਂ ਦੇਖ ਰਿਹਾ ਕਿ ਕਾਫੀ ਆਰਗੇਨਾਈਜੇਸ਼ਨਸ ਤੇ ਸਭ ਤੋਂ ਵੱਡੀ ਗੱਲ ਹੈ ਬੱਚੇ ਜਿਹੜੇ ਅੱਗੇ ਹੋ ਕੇ ਆ ਰਹੇ ਨੇ ਤੇ ਇਹਦੇ ਰਿਗਾਰਡਿੰਗ ਜਿਹੜੀ ਅਵੇਅਰਨੈਸ ਫੈਲਾਈ ਜਾ ਰਹੀ ਹੈ, ਇਹ ਬਹੁਤ ਹੀ ਜ਼ਰੂਰੀ ਹੈਗੀ ਹੈ। ਕਿਉਂ? ਕਿਉਂਕਿ ਹਰ ਇੱਕ ਬੰਦੇ ਨੂੰ ਇਹ ਚਾਹੀਦਾ ਕਿ ਉਹ ਆਪਣੇ ਪੱਧਰ ਤੇ ਸਮਾਜ ਦੇ ਵਿੱਚ ਇਹ ਆਪਣਾ ਯੋਗਦਾਨ ਪਾਏ। ਤੇ ਸਾਰੇ ਜਿਵੇਂ ਅਸੀਂ ਕਹਿੰਦੇ ਹਾਂ ਕਿ ਡਾਕਟਰਸ ਨੂੰ ਆਪਾਂ ਸੁਪਰ ਹੀਰੋਜ਼ ਕਹਿ ਦਿੰਦੇ ਹਾਂ, ਤੇ ਸਾਰੇ ਸੁਪਰ ਹੀਰੋਜ਼ ਇੱਕ ਚਿੱਟਾ ਕੋਟ ਨਹੀਂ ਪਾਉਂਦੇ। ਅਸੀਂ ਬਿਨਾਂ ਇੱਕ ਕੋਟ ਪਾਏ ਵੀ ਇੱਕ ਆਪਣਾ ਯੋਗਦਾਨ ਜਿਹੜਾ ਸਮਾਜ 'ਚ ਪਾ ਸਕਦੇ ਹਾਂ, ਉਹਦੇ ਨਾਲ ਅਸੀਂ ਇੱਕ ਵਧੀਆ ਆਪਣਾ ਰੋਲ ਸੁਸਾਇਟੀ 'ਚ ਅਦਾ ਕਰ ਸਕਦੇ ਹਾਂ।
ਤੇ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੋਗੇ ਵੀ ਇਹ ਨੌਂ ਮਾਰਚ ਨੂੰ ਵੱਧ ਤੋਂ ਵੱਧ ਖੂਨਦਾਨ ਕਰਨ?
ਅ, ਜਿਵੇਂ ਕਿ ਇਹ ਆਰਗੇਨਾਈ ਜਿਹੜੀ ਆ ਰੈਲੀ ਹੈ, ਇਹਦਾ ਵੀ ਮੇਨ ਆਬਜੈਕਟਿਵ ਇਹੀ ਹੈ ਕਿ ਵੱਧ ਤੋਂ ਵੱਧ ਲੋਕ ਅੱਗੇ ਆ ਕੇ ਬਲੱਡ ਡੋਨੇਟ ਕਰਨ। ਤਾਂ ਮੇਰੇ ਵੱਲੋਂ ਵੀ ਇਹੀ ਪਰਸਨਲ ਰਿਕੁਐਸਟ ਸਾਰਿਆਂ ਨੂੰ ਇਹ ਰਹੂਗੀ, ਤਾਂ ਕਿ ਉਹਨਾਂ ਨੂੰ ਆਪ ਨੂੰ ਅੱਛਾ ਲੱਗੂਗਾ, ਇਹ ਕਿਸੇ ਹੋਰ ਲਈ ਨਹੀਂ, ਉਹਨਾਂ ਦੇ ਆਪਣੇ ਅੱਛੇ ਲਈ ਹੈ। ਕਿਉਂਕਿ ਹਰ ਇੱਕ ਇਨਸਾਨ ਨੂੰ ਇਹ ਅੱਛਾ ਲੱਗਦਾ ਕਿ ਮੈਂ ਇੱਕ ਜਿਹੜੇ ਸਮਾਜ ਦਾ ਪਾਰਟ ਹੈਗਾ, ਜਿਹਨੇ ਮੈਨੂੰ ਇੰਨਾ ਕੁਝ ਦਿੱਤਾ ਹੈ, ਤੇ ਜਦ when it is time to give back, ਤਾਂ ਸਾਨੂੰ ਪਿੱਛੇ ਨਹੀਂ ਹਟਣਾ ਚਾਹੀਦਾ। ਤਾਂ ਅਗੇਨ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਤੇ ਅਪੀਲ ਕਰਦਾ ਕਿ ਜਿਹੜਾ ਇਹ ਸੋਸ਼ਲ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਇੱਕ ਅਠਾਰਵਾਂ ਵਿਸ਼ਾਲ ਖੂਨਦਾਨ ਕੈਂਪ ਨੌਂ ਅ, ਮਾਰਚ ਨੂੰ ਦਿਨ ਐਤਵਾਰ ਨੂੰ ਲਾਇਆ ਜਾ ਰਿਹਾ, ਇਹਦੇ ਵਿੱਚ ਵੱਧ ਚੜ੍ਹ ਕੇ ਪਾਰਟਿਸਿਪੇਟ ਕੀਤਾ ਜਾਵੇ ਤੇ ਆਪਣੇ ਆਪ ਨੂੰ ਖੁਸ਼ੀ ਦਿੱਤੀ ਜਾਵੇ।